ਪਿਆਰੇ ਬੱਚਿਓ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਤੁਹਾਡੇ ਵਾਸਤੇ ਰੰਗਲਾ ਪੰਜਾਬ ਬਣਾ ਕੇ ਤੁਹਾਨੂੰ ਰੰਗਲਾ ਪੰਜਾਬ ਬਣਾਉਣ ਦੇਣਾ ਚਾਹੁੰਦੇ ਆ ਔਰ ਤੁਸੀਂ ਸਾਰੇ ਰੰਗਲਾ ਪੰਜਾਬ ਦੇ ਬ੍ਰਾਂਡ ਐਂਬੈਸਡਰ ਹੋ। ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਬੱਚੇ ਆ, ਇਹਨਾਂ ਵਾਸਤੇ ਖੇਡ ਨਰਸਰੀ ਬਣਾਓ। ਜਿਹੜਾ ਬੱਚਾ ਕਾਮਨਵੈਲਥ, ਏਸ਼ੀਅਨ ਗੇਮਸ ਦੀ ਤਿਆਰੀ ਹੁਣ ਤੋਂ ਸ਼ੁਰੂ ਕਰੇਗਾ, ਜਦੋਂ ਉਹ ਤਿਆਰੀ ਕਰੇਗਾ ਤਾਂ ਉਹਨਾਂ ਨੂੰ ਲੱਖਾਂ ਰੁਪਏ, ਉਸ ਵੇਲੇ ਵੀ ਉਹਨਾਂ ਨੂੰ ਜਿਹੜੇ ਪੈਸੇ ਆ ਉਹ ਪੰਜ ਲੱਖ, ਅੱਠ ਲੱਖ ਰੁਪਇਆ ਤਿਆਰੀ ਕਰਨ ਵਾਸਤੇ। ਸਾਡੇ ਬੱਚਿਆਂ ਕੋਲ ਜੁੱਤੇ ਨਹੀਂ ਹੁੰਦੇ ਸੀ ਜਿਹੜੇ ਉੱਥੇ ਜਾ ਕੇ ਖੇਡਣੇ ਆ, ਉਹੋ ਜਿਹੀਆਂ ਐਸਟ੍ਰੋਟਰਫ ਨਹੀਂ ਹੁੰਦੀਆਂ ਸੀ, ਉਹੋ ਜਿਹੀਆਂ ਮੈਟ ਨਹੀਂ ਹੁੰਦੇ ਸੀ ਜਿਨ੍ਹਾਂ ਤੇ ਕੁਸ਼ਤੀਆਂ ਹੁੰਦੀਆਂ ਸੀ। ਇਸ ਕਰਕੇ ਸਾਡੇ ਬੱਚੇ ਪਿੱਛੇ ਰਹਿ ਜਾਂਦੇ ਸੀ। ਬੱਚਿਆਂ ਦੀ ਸਿਹਤ ਠੀਕ ਹੋਵੇ, ਮੈਂਟਲ ਹੈਲਥ ਵਾਸਤੇ, ਮੈਂਟਲ ਗਰੋਥ ਵਾਸਤੇ ਤੁਸੀਂ ਕੰਪਿਊਟਰ ਯੂਜ਼ ਕਰੋਗੇ, ਕਿਤਾਬਾਂ ਪੜ੍ਹੋਗੇ। ਇਸੇ ਤਰ੍ਹਾਂ ਫਿਜ਼ੀਕਲ ਫਿਟਨੈਸ ਵਾਸਤੇ ਹਰ ਬੱਚੇ ਵਾਸਤੇ ਕੋਈ ਨਾ ਕੋਈ ਗੇਮ ਖੇਡਣੀ ਬਹੁਤ ਜ਼ਰੂਰੀ ਆ। ਇਹ ਫੈਸਲਾ ਤੁਹਾਡਾ, ਕਿਹੜੀ ਗੇਮ ਤੁਹਾਨੂੰ ਚੰਗੀ ਲੱਗਦੀ ਆ ਉਹ ਕਰੋ। ਭਗਵੰਤ ਮਾਨ ਸਰਕਾਰ ਤੁਹਾਨੂੰ ਹਰ ਸੁਵਿਧਾ ਦੇਗੀ ਇੰਟਰਨੈਸ਼ਨਲ ਲੈਵਲ ਤੱਕ ਜਾਣ ਦਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਸੋਚ ਦੇ ਧਾਰਨੀ ਆ ਕਿ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਉਹਨੂੰ ਸਪੋਰਟਸ ਨਾਲ ਜੋੜਨਾ ਪਊਗਾ, ਉਹਨੂੰ ਐਜੂਕੇਸ਼ਨ ਨਾਲ ਜੋੜਨਾ ਪਏਗਾ, ਸਕਿੱਲ ਡਿਵੈਲਪਮੈਂਟ ਜੋੜਨਾ ਪਏਗਾ ਔਰ ਉਹਨਾਂ ਨੂੰ ਇੱਥੇ ਹੀ ਸਰਕਾਰੀ ਨੌਕਰੀਆਂ, ਮਾਨ ਸਾਹਿਬ ਪੰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਚੁੱਕੇ ਆ। ਸਾਡੇ ਬੱਚਿਆਂ ਨੂੰ ਨੌਕਰੀਆਂ ਲੈਣ ਲਈ ਬਾਹਰ ਨਹੀਂ ਜਾਣਾ ਪਏਗਾ। ਔਰ ਉਚੇਚੇ ਤੌਰ ਤੇ ਜਿਹੜੇ ਸਪੋਰਟਸ ਪਰਸਨ ਹੈ, ਜਿਹੜੇ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਦੇ ਹੋਣਗੇ, ਉਹਨਾਂ ਨੂੰ ਸਾਰਿਆਂ ਨੂੰ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਅੱਗੇ ਜਾ ਕੇ ਉਹ ਵਧੀਆ ਕੰਮ ਕਰ ਸਕਣ, ਸਪੋਰਟਸ ਦੇ ਟੀਚਰ ਬਣ ਸਕਣ, ਉਹਨਾਂ ਦੇ ਕੋਚ ਬਣ ਸਕਣ, ਅਰਜੁਨਾ ਅਵਾਰਡੀ ਬਣ ਸਕਣ ਔਰ ਦੇਸ਼ ਦਾ ਨਾਂ ਉੱਚਾ ਕਰਨ। ਜੈ ਹਿੰਦ।